ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਪਿਛਲੇ ਦਿਨੀ 7 ਮਾਸੂਮ ਬੱਚੇ ਅਤੇ ਇੱਕ ਡਰਾਈਵਰ ਦੀ ਮੌਤ ਹੁੰਦੀ ਹੈ, ਜਿਸ ਦੇ ਵਿੱਚ ਖਟੜਾ ਕੰਪਨੀ ਦਾ ਜਿਹੜਾ ਮਾਲਕ ਹੈ ਉਸ ਨੂੰ ਸਦਰ ਪੁਲਿਸ ਦੇ ਅਧਿਕਾਰੀ ਬਿਕਰਮਜੀਤ ਸਿੰਘ ਬਰਾੜ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ। ਮਾਲਕ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਮੁਤਾਬਿਕ 7 ਮਈ ਨੂੰ ਸਮਾਣਾ ਪਟਿਆਲਾ ਰੋਡ ਤੇ ਟਿੱਪਰ ਅਤੇ ਇਨੋਵਾ ਗੱਡੀ ਦੀ ਜਿਹੜੀ ਟੱਕਰ ਹੁੰਦੀ ਹੈ, 7 ਮਾਸੂਮ ਬੱਚਿਆਂ ਦੀ ਜਿਹੜੀ ਹੈ ਮੌਤ ਵੀ ਹੋ ਜਾਂਦੀ ਹੈ। ਸਦਰ ਥਾਣੇ ਦੇ ਮੁਖੀ ਨੇ ਦੱਸਿਆ ਕਿ ਦੂਸਰੇ ਆਰੋਪੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਟਿੱਪਰ ਦਾ ਮਾਲਕ ਕਹਿ ਰਿਹਾ ਹੈ ਕਿ ਇਹ ਟਿੱਪਰ ਮੇਰਾ ਨਹੀਂ ਹੈ। ਜੇਕਰ ਇਹ ਟਿੱਪਰ ਉਸ ਦਾ ਨਹੀਂ ਹੈ, ਬਹੁਤ ਸਾਰੇ ਜਿਹੜੇ ਨੇ ਸਵਾਲ ਵੀ ਖੜੇ ਹੁੰਦੇ ਨੇ ਕਿ ਇਹ ਟਿੱਪਰ ਦਾ ਅਸਲੀ ਮਾਲਕ ਹੈ ਕੌਣ? ਇਹ ਤਾਂ ਜਿਹੜਾ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ।
ਸਾਹਿਬ, ਜਿਹੜੇ 7 ਤਰੀਕ ਨੂੰ ਹਾਦਸਾ ਹੋਇਆ ਸੀ, ਸੱਤ ਬੱਚੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਕਿੰਨੇ ਕੁ ਉਹਨੇ ਰੋਲ ਪਏ ਜਿਹੜੇ FIR ਦਰਜ ਹੋਈ ਸੀ, ਕਿੰਨੇ ਗ੍ਰਿਫਤਾਰ ਕੀਤਾ ਸੀ?
ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼।
ਉਹਦੇ ਵਿੱਚ ਤਿੰਨ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਭੁਪਿੰਦਰ ਸਿੰਘ ਜੀ ਗੋਪੀ ਪਹਿਲੇ ਦਿਨ ਜਿਹੜਾ ਡਰਾਈਵਿੰਗ ਚਲਾ ਰਿਹਾ ਸੀ, ਗੱਡੀ ਚਲਾ ਰਿਹਾ ਸੀਗਾ, ਉਦੋਂ ਹੀ ਗ੍ਰਿਫਤਾਰ ਕਰ ਲਿਆ ਸੀਗਾ ਤੇ ਇੱਕ ਜਿਹੜਾ ਦੋਸ਼ੀ ਆ ਉਹ ਕੱਲ੍ਹ ਗ੍ਰਿਫਤਾਰ ਕਰ ਲਿਆ ਤੇ ਤੀਜਾ ਦੋਸ਼ੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਬਾਕੀ ਕਿੰਨੇ? ਇੱਕ ਦੋਸ਼ੀ ਰਹਿ ਗਿਆ ਬਾਕੀ?
ਇੱਕ ਦੋਸ਼ੀ ਰਹਿ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੇ ਕੋਈ ਹੋਰ ਤੱਥ ਸਾਹਮਣੇ ਆਉਂਦੇ ਆ ਤੇ ਉਹ ਵੀ ਜਿਹੜੀ ਆ ਪੜਤਾਲ ਦਾ ਵਿਸ਼ਾ।
ਤੇ ਜਿਹੜਾ ਹੁਣ ਫੜੇ ਜਿਹਨੂੰ ਕਰਤਾ ਕੋਰਟ 'ਚ ਪੇਸ਼ ਤੁਸੀਂ?
ਉਹ ਕੋਰਟ 'ਚ ਪੇਸ਼ ਕਰਨਾ।
ਕਰਨਾ ਜੀ, ਰਿਮਾਂਡ ਦੀ ਮੰਗ ਕਰੋਗੇ?
ਰਿਮਾਂਡ ਦੀ ਮੰਗ ਕੀਤੀ ਹੈ।
ਹੈ ਜੀ?
ਦਵਿੰਦਰ ਸਿੰਘ।
ਜੋਗਿੰਦਰ।
ਨਹੀਂ, ਮਾਲਕ ਮੈਂ ਹਾਂ।
ਤੁਸੀਂ ਮਾਲਕ ਹੋ?
ਨਹੀਂ, ਮੇਰੀ ਫਰਮ ਦੇ ਨਾਮ ਤੇ ਟਿੱਪਰ ਹੈ ਜੀ।
ਤੁਹਾਡੀ ਫਰਮ ਦੇ ਕੀ ਫਰਮ ਦੇ ਨਾਮ ਤੇ ਤੁਹਾਡੀ ਹੈ ਜੀ?
ਹਾਂਜੀ, ਖਟੜਾ ਟ੍ਰੇਡਿੰਗ ਕੰਪਨੀ, ਖਟੜਾ ਟ੍ਰੇਡਿੰਗ ਕੰਪਨੀ।
ਖੱਟੜ ਨਿਗਮ। ਅਸਲੀ ਮਾਲਕ ਕੌਣ ਹੈ?
ਮੇਰੇ ਫਰਮ ਮੇਰੀ ਦੇ ਨਾਮ ਤੇ, ਅਸਲੀ ਰਣਧੀਰ ਸਿੰਘ ਇਹਨੂੰ ਸਾਰਾ ਕੁਛ ਉਹ ਕਰਦਾ ਸੀ।
ਅੱਛਾ, ਦੇਖ ਰੇਖ ਰਣਧੀਰ ਸਿੰਘ ਕਰਦਾ ਜੀ।
ਸਾਰਾ ਸਭ ਕੁਛ ਰਣਧੀਰ ਸਿੰਘ ਕਰਦਾ
ਨਹੀਂ, ਇੰਨਾ ਵੱਡਾ ਹਾਦਸਾ ਕਿਵੇਂ ਹੋ ਗਿਆ ਇਹ?
ਸੀ। ਸਾਨੂੰ ਤਾਂ ਫੋਨ ਹੀ ਪਤਾ ਲੱਗਿਆ ਜੀ ਵੀ ਇੱਦਾਂ ਹਾਦਸਾ ਹੋ ਗਿਆ। ਸਭ ਕੁਛ ਉਹੀ ਓਪਰੇਟ ਕਰਦਾ ਸੀ, ਉਹਦੇ ਡਰਾਈਵਰ ਰੱਖੇ, ਸਾਰਾ ਕੁਛ ਉਸੇ ਨੂੰ ਪਤਾ।
ਠੀਕ।
ਤੁਹਾਨੂੰ ਡਰਾਈਵਰ ਬਾਰੇ ਵੀ ਨਹੀਂ ਪਤਾ ਸੀ ਵੀ ਡਰਾਈਵਰ ਕੌਣ ਹੈ, ਕੀ ਗੱਲ?
ਨਹੀਂ ਜੀ, ਤੇ ਉਹਦੇ ਨੂੰ ਉਹਨੇ ਮੇਰੇ ਨਾਲ ਫਰਮ ਦੇ ਨਾਮ ਤੇ ਕਢਵਾਇਆ ਹੋਇਆ ਸੀ ਟਿੱਪਰ, ਚਲਾਉਂਦਾ ਉਹੀ ਸੀ।
ਅੱਛਾ,
ਹਾਂਜੀ ਹਾਂ, ਯਾਰੀ ਦੋਸਤੀ ਸੀ ਜੀ ਉਸ 'ਚ।
ਤੁਹਾਨੂੰ ਇਹਦੇ ਬਾਰੇ ਪਤਾ ਨਹੀਂ ਹੈ।
ਯਾਰੀ ਦੋਸਤ ਤੁਸੀਂ ਵਿਸ਼ਵਾਸ ਕਰਿਆ।
ਬੜਾ ਵਿਸ਼ਵਾਸ ਸੀ ਜੀ।